ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣੇ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ।
ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ। ਕਰੋ। ਮੈਂ ਤਿੰਨ ਗੱਲਾਂ ਕਹਿ ਬੈਠੀ ਸੁਖਬੀਰ ਜੀ ਨੂੰ। ਮੈਂ ਕਿਹਾ ਲੋਕ ਕਹਿੰਦੇ ਆ ਕਿ ਪਾਰਟੀ ਦਾ ਬੇੜਾ ਗਰਕ ਕਰਨ ਵਾਲੇ ਭੈਣ ਭਰਾ ਨੇ। ਬਾਦਲ ਸਾਹਿਬ, ਨਸ਼ੇ ਦਾ ਜੇ ਰੌਲਾ ਪਿਆ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਕਰਕੇ ਪਿਆ, ਪੰਜਾਬ ਦੇ ਵਿੱਚ ਸਾਡਾ ਹਾਲਾਤ ਕਿਉਂ ਖਰਾਬ ਹੋਏ? ਪੁਰਾਣ ਵੱਡੇ ਬਾਦਲ ਸਾਹਿਬ ਨਵੇਂ ਨਵੇਂ ਠਾਂਦੇ ਆ ਵੀ ਭਾਵੇਂ 27 ਨੂੰ ਨਹੀਂ, 32 ਨੂੰ ਤੇ ਜਾ ਕੇ ਖਰੇ ਉਦੋਂ ਤੱਕ ਤਗੜੇ ਹੋ ਜਾਣਗੇ ਸਾਰੇ।